ਲੁਧਿਆਣਾ ਪੁਲਿਸ ਨੇ ਇੰਟਰਨੈਟ ਮੀਡੀਆ ਤੇ ਚਾਈਲਡ ਪੋਰਨੋਗ੍ਰਾਫੀ ਸ਼ੇਅਰ ਕਰਨ ਦੇ ਦੋਸ਼ ਦੇ ਵਿੱਚ ਪੰਜ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਦੱਸ ਦਈਏ ਕਿ ਇੰਟਰਨੈਟ ਮੀਡੀਆ ਤੇ ਚਾਈਲਡ ਪੋਰਨੋਗ੍ਰਾਫੀ ਫੈਲਾਉਣ ਦੇ ਦੋਸ਼ 'ਚ ਲੁਧਿਆਣਾ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਆ ਅਤੇ ਵੱਖ-ਵੱਖ ਮਾਮਲਿਆਂ ਦੇ ਵਿੱਚ ਕੁੱਲ ਪੰਜ ਦੋਸ਼ੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਪ੍ਰੈਸ ਵਾਰਤਾ ਨੂੰ ਸੰਬੋਧਨ ਕਰਦਿਆਂ ਪੁਲਿਸ ਕਮਿਸ਼ਨਰ ਮਨਦੀਪ ਸਿੰਘ ਸਿੱਧੂ ਨੇ ਦੱਸਿਆ ਕਿ ਉਹਨਾਂ ਨੂੰ ਕੇਂਦਰ ਸਰਕਾਰ ਤੋਂ ਮਿਲੀ ਸੂਚਨਾ ਦੇ ਆਧਾਰ ਤੇ ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਨੇ ਦੱਸਿਆ ਕਿ ਮੁਲਜ਼ਮ ਵਿਦੇਸ਼ਾਂ ਤੋਂ ਵੱਖ-ਵੱਖ ਤਰੀਕਿਆਂ ਦੇ ਨਾਲ ਚਾਈਲਡ ਪੋਰਨੋਗ੍ਰਾਫੀ ਹਾਸਲ ਕਰਦੇ ਸਨ ਅਤੇ ਅੱਗੇ ਇੰਟਰਨੈਟ ਮੀਡੀਆ ਤੇ ਸ਼ੇਅਰ ਕਰਦੇ ਸਨ ਅਤੇ ਇਸ ਦੌਰਾਨ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੇ ਬੱਚਿਆਂ ਦਾ ਧਿਆਨ ਰੱਖਣ ਤਾਂ ਜੋ ਅਜਿਹੇ ਅਨਸਰਾਂ ਦਾ ਸ਼ਿਕਾਰ ਹੋਣ ਤੋਂ ਬਚ ਜਾਣ।
ਇਸ ਤੋਂ ਇਲਾਵਾ ਇੱਕ ਹੋਰ ਬੜੀ ਇੰਪੋਰਟੈਂਟ ਗੱਲ, ਜਿਹੜੀ ਚਾਈਲਡ ਪੋਰਨੋਗ੍ਰਾਫੀ ਜਿਹੜੀ ਹੈ, ਕਿਤੇ ਵੀ ਜਿਹੜੀ ਪੋਰਨ ਵੀਡੀਓਜ਼ ਆ, ਉਹਨੂੰ ਹਮੇਸ਼ਾ ਹੀ ਬੁਰਾ ਮੰਨਿਆ ਜਾਂਦਾ ਹੈ। ਤੇ ਸਪੈਸ਼ਲੀ ਜਿੱਥੇ ਬੱਚਿਆਂ ਨੂੰ ਐਕਸਪਲੋਇਟ ਕਰਕੇ, ਬੱਚੇ ਬੇਸਮਝ ਹੁੰਦੇ ਆ, ਉਹਨਾਂ ਦੀਆਂ ਜਿਹੜੀਆਂ ਨਿਊਡ ਜਿਹੜੀਆਂ ਵੀਡੀਓਜ਼ ਬਣਾ ਕੇ ਉਹ ਆਪਾਂ ਨੂੰ ਯੂਨੀਅਨ ਗਵਰਨਮੈਂਟ ਵੱਲੋਂ ਇੱਕ ਸਾਨੂੰ ਟਿਪਸ ਆਉਂਦੀਆਂ, ਉਹਦੇ ਵਿੱਚੋਂ ਸਾਡੇ ਸਾਈਬਰ ਸਟੇਟ ਸੈੱਲ ਦੇ ਵਿੱਚ ਉਹ ਟਿਪਸ ਆਉਂਦੀਆਂ, ਉਸ ਤੋਂ ਬਾਅਦ ਡਿਸਟ੍ਰਿਕਟਸ ਨੂੰ ਸ਼ੇਅਰ ਕਰਦੇ ਆ। ਸਾਡੇ ਲੁਧਿਆਣਾ ਕਮਿਸ਼ਨਰੇਟ ਦੇ ਵਿੱਚ ਟਿਪਸ ਸ਼ੇਅਰ ਹੋਈਆਂ ਸੀ, ਉਹਦੇ ਵਿੱਚੋਂ ਅਸੀਂ ਪੰਜ ਮੁਕੱਦਮੇ, ਜਿਹੜੇ ਕਿ ਪੰਜ ਵੱਖ-ਵੱਖ ਲੋਕ ਜਿਹੜੇ ਪੋਰਨੋਗ੍ਰਾਫੀ ਬੱਚਿਆਂ ਦੀ ਚਾਈਲਡ ਪੋਰਨੋਗ੍ਰਾਫੀ ਸੀ, ਜਿਹਨੂੰ ਦੇਖ ਰਹੇ ਸੀ, ਦੇਖਣ ਦੇ ਨਾਲ ਨਾਲ ਅੱਗੇ ਸ਼ੇਅਰ ਕਰ ਰਹੇ ਸੀ, ਉਹ ਅਸੀਂ ਪੰਜ ਮੁਕੱਦਮੇ ਦਰਜ ਕਰਕੇ ਉਹ ਅਰੈਸਟ ਕੀਤੇ ਆ। ਤੁਹਾਡੇ ਜਰੀਏ ਮੈਂ ਯੰਗਸਟਰ ਨੂੰ ਤੇ ਖਾਸ ਤੌਰ ਤੇ ਸਟੂਡੈਂਟਸ ਨੂੰ ਮੈਂ ਉਹਦੇ ਵਿੱਚੋਂ ਕਹਿਣਾ ਚਾਹੂੰਗਾ, ਕਈ ਵਾਰੀ ਬੇਸਮਝੀ ਦੇ ਵਿੱਚ ਅਸੀਂ ਦੇਖਦੇ ਹਾਂ ਜਾਂ ਦੇਖਣ ਤੋਂ ਬਾਅਦ ਸ਼ੇਅਰ ਕਰ ਦਿੰਦੇ ਹਾਂ। ਵੱਖ-ਵੱਖ ਥਾਵਾਂ ਤੇ ਸੋਸ਼ਲ ਮੀਡੀਆ ਤੇ ਕੀ ਗੱਲਾਂ ਹੋ ਰਹੀਆਂ, ਕਿਹੜੇ ਸਮਾਜ ਦੇ ਵਿੱਚ ਗਲਤ ਕੰਮ ਹੋ ਰਿਹਾ, ਕਈ ਪਾਸਿਓਂ ਨਿਗਾਹ ਰੱਖੀ ਜਾ ਰਹੀ ਹੈ। ਅਸੀਂ ਸਟੂਡੈਂਟਸ ਦਾ ਕੈਰੀਅਰ ਨਹੀਂ ਖਰਾਬ ਕਰਨਾ ਚਾਹੁੰਦੇ। ਉਹ ਤੁਹਾਡੇ ਜਰੀਏ ਅਪੀਲ ਵੀ ਹੈ ਪੇਰੈਂਟਸ ਨੂੰ ਤੇ ਟੀਚਰਸ ਨੂੰ ਖਾਸ ਤੌਰ ਤੇ ਵੀ ਜਿਹੜਾ ਬੱਚਾ ਕੁਝ ਅੱਗੇ ਬਣਨਾ ਚਾਹੁੰਦਾ, ਜਦੋਂ ਮੁਕੱਦਮਾ ਦਰਜ ਹੋ ਜਾਂਦਾ, ਉਹਦਾ ਕੈਰੀਅਰ ਖਰਾਬ ਹੋ ਜਾਂਦਾ। ਇਹਦੇ ਵਿੱਚ ਵੀ ਸਾਨੂੰ ਟਿਪਸ ਦੇ ਵਿੱਚ ਕਈ ਸਟੂਡੈਂਟਸ ਦੀ ਆਈ ਹੈ, ਅਸੀਂ ਉਹਨਾਂ ਦੀ ਕਾਉਂਸਲਿੰਗ ਕਰਾਂਗੇ, ਉਹਨਾਂ ਦੇ ਪੇਰੈਂਟਸ ਨੂੰ ਸਮਝਾਵਾਂਗੇ, ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਕੈਰੀਅਰ ਖਰਾਬ ਨਾ ਹੋ ਜਾਏ। ਜੇ ਵਾਰ-ਵਾਰ ਸਮਝਣ ਦੇ ਬਾਵਜੂਦ ਵੀ ਨਹੀਂ ਸਮਝਣਗੇ, ਫਿਰ ਉਹਨਾਂ ਦੇ ਖਿਲਾਫ, ਜਿਵੇਂ ਇਹ ਪੰਜ ਅਕਿਊਜ਼ਡ ਫੜੇ ਆ, ਅਸੀਂ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਾਂਗੇ। ਪਰਪਸ ਇਹਦਾ ਇਹ ਹੈ ਵੀ ਚਾਈਲਡ ਪੋਰਨੋਗ੍ਰਾਫੀ ਨਾ ਚੱਲੇ ਤੇ ਇੱਕ ਦੂਜਾ ਨਾਲ ਇਹ ਹੈ ਵੀ ਕੰਪੈਸ਼ਨੇਟ ਆ ਅਸੀਂ ਅਸੀਂ ਹਮਦਰਦ ਪੁਲਿਸਿੰਗ, ਅਸੀਂ ਕਮਿਊਨਿਟੀ ਪੁਲਿਸਿੰਗ ਦੇ ਵਿੱਚ ਇਤਬਾਰ ਰੱਖਦੇ ਹਾਂ, ਉਹਦੇ 'ਚ ਵਿਸ਼ਵਾਸ ਰੱਖਦੇ ਹਾਂ ਵੀ ਤਾਂ ਕਿ ਕਿਸੇ ਦਾ ਕੈਰੀਅਰ ਨਾ ਖਰਾਬ ਹੋ ਜੇ ਤੇ ਗਲਤ ਕੰਮਾਂ ਤੋਂ ਜਿਵੇਂ ਸਾਡੀ ਡਿਊਟੀ ਹੈ, ਉਵੇਂ ਪੇਰੈਂਟਸ ਤੇ ਟੀਚਰ ਦੀ ਵੀ ਡਿਊਟੀ ਹੈ ਤਾਂ ਕਿ ਉਹਨਾਂ ਨੂੰ ਰੋਕ ਸਕੇ। Thank you so much.
ਕਿਸ ਤਰ੍ਹਾਂ ਮਤਲਬ ਕਿ ਇਹਨਾਂ ਦੀ ਦੇਖਦੇ ਸੀਗੇ?
ਨਹੀਂ, ਇਹਨਾਂ ਇਹਨਾਂ ਨੇ ਆਪ ਨਹੀਂ ਬਣਾਈ। ਜਿਹੜੇ ਪੰਜ ਫੜੇ ਆ, ਇਹਨਾਂ ਨੂੰ ਕਿਤੋਂ ਸ਼ੇਅਰ ਹੋਈ ਹੈ, ਕਈ ਫੋਰਨ ਤੋਂ, ਕਈ ਇੰਟਰਨੈਟ ਤੋਂ ਚੱਕ ਕੇ ਕਿਤੋਂ ਨਾ ਕਿਤੋਂ। ਇੰਟਰਨੈਟ ਵਾਸਟ ਇੱਕ ਇਹੋ ਜਿਹਾ ਸਮੁੰਦਰ ਹੈ ਜਿਹਦੇ ਵਿੱਚ ਹ- ਇੰਨੀ ਤਰ੍ਹਾਂ ਦੀ ਇਨਫੋਰਮ ਇਨਫੋਰਮੇਸ਼ਨ ਹੈ, ਪਰ ਗੱਲ ਕਿੱਥੇ ਹੈ? ਜਦੋਂ ਅਸੀਂ ਇਨਫੋਰਮੇਸ਼ਨ ਪਿਕ ਕਰ ਲੈਂਦੇ ਆ, ਫਿਰ ਉਹਨੂੰ ਸ਼ੇਅਰ ਕਰਦੇ ਆ। ਜਿਹੜੀ ਹੁਣ ਇਨਫੋਰਮੇਸ਼ਨ ਤਾਂ ਹਰ ਗੰਦੀ ਮੰਦੀ ਇਨਫੋਰਮੇਸ਼ਨ ਇੰਟਰਨੈਟ ਤੇ ਪਈ ਹੈ, ਪਰ ਉਹਦੇ 'ਚ ਅਸੀਂ ਕੀ ਐਜੂਕੇਟ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਤੁਸੀਂ ਉਹਦੇ ਵਿੱਚੋਂ ਜੇ ਤੁਸੀਂ ਪਹਿਲੀ ਗੱਲ ਤਾਂ ਅਵੋਇਡ ਕਰੋ, ਦੇਖੋ ਨਾ। ਜੇ ਤੁਸੀਂ ਦੇਖ ਰਹੇ ਆ, ਕਿਉਂਕਿ ਹੁਣ ਬ- ਕੀ ਗੱਲ ਹੈ, ਹਰ ਬੱਚੇ ਕੋਲੇ ਪੇਰੈਂਟਸ ਨੇ ਉਹਨਾਂ ਨੂੰ ਲੈਪਟਾਪਸ ਜਾਂ ਟੈਬਲੇਟਸ ਜਾਂ ਮੋਬਾਈਲ ਫੋਨ, ਕੋਈ ਆਨਲਾਈਨ ਕਲਾਸਿਸ ਲੱਗਦੀਆਂ ਉਹਦੇ ਕਰਕੇ ਦਿੱਤੇ ਹੋਏ ਆ। ਬੱਚਿਆਂ ਦਾ ਪਤਾ ਹੀ ਨਹੀਂ ਪੇਰੈਂਟਸ ਨੂੰ ਬੱਚੇ ਉਹਨੂੰ ਕਿੱਥੇ ਯੂਜ਼ ਕਰ ਰਹੇ ਆ, ਤੇ ਉਹ ਕਰਕੇ ਫਿਰ ਦੇਖਣ ਤੋਂ ਬਾਅਦ ਉਹ ਸ਼ੇਅਰ ਕਰਨਾ ਸ਼ੁਰੂ ਕਰਦੇ ਆ, ਬੇਸਮਝੀ ਸ਼ੇਅਰ ਕਰਨਾ। ਤੇ ਤੁਹਾਡੇ ਜਰੀਏ ਮੈਨੂੰ ਲੱਗਦਾ ਇੱਕ ਸਟਰੋਂਗ ਮੈਸੇਜ ਚਲਿਆ ਜਾਊਗਾ। ਅਸੀਂ ਬੱਚਿਆਂ ਦਾ ਕੈਰੀਅਰ ਨਹੀਂ ਖਰਾਬ ਕਰਨਾ ਚਾਹੁੰਦੇ। ਬਹੁਤ ਕੰਪੈਸ਼ਨੇਟ ਮੈਂ ਦੇਖਦਾ, ਅਸੀਂ ਬੱਚਿਆਂ ਨੂੰ ਆਪਦੇ ਬੱਚੇ ਸੋਚ ਕੇ ਉਹ ਅਸੀਂ ਵਰਕਿੰਗ ਕਰਦੇ ਹਾਂ ਵੀ ਇਹਨਾਂ ਦਾ ਕੈਰੀਅਰ ਨਾ ਖਰਾਬ ਹੋਵੇ, ਪਰ ਵਾਰ-ਵਾਰ ਜਦੋਂ ਇਹ ਕਰਨਗੇ ਤਾਂ ਫਿਰ we have to take action. Thank you so much.
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਰੋਟਾ ਦੀ ਰਿਪੋਰਟ।